ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਬਾਈ ਜੀ ਮੇਲਾ ਧਨੌਲਾ BFA। ਤੇ ਮੇਲੇ ਤੇ ਬਹੁਤ ਚੰਗੇ ਜਾਨਵਰ ਪਹੁੰਚੇ ਹੋਏ ਆ ਇੱਥੇ, ਮੱਝਾਂ, ਬੁੱਲ, ਬਹੁਤ ਨਾਮੀ ਸਾਹਣ ਪਹੁੰਚੇ ਹੋਏ ਆ ਬਹੁਤ ਵੱਡੀ ਗਿਣਤੀ 'ਚ। ਵੇਖਣ ਵਾਲਿਆਂ ਦਾ ਵੀ ਇਕੱਠ ਹੈ ਤੇ ਮੁਕਾਬਲਾ ਲੜਨ ਵਾਲਿਆਂ ਦਾ ਵੀ ਆ, ਸਾਨ੍ਹਾਂ ਦਾ, ਮੱਝਾਂ ਦਾ। ਇੱਕ ਮਿੰਟ ਖੜਾ ਹੋਈ ਬਾਈ ਆ, ਗੱਲਬਾਤ ਆਪਾਂ ਬਾਈ ਨਾਲ ਕਰ ਲੈਂਦੇ ਆ। ਹਾਂਜੀ ਬਾਈ ਜੀ, ਕੀ ਹਾਲ ਆ?
ਵਧੀਆ ਜੀ, ਵਧੀਆ। ਹੋਰ?
ਕਿਹੜੇ ਪਿੰਡੋਂ ਪਹੁੰਚੇ ਆ?
ਅਸੀਂ ਰੋਡਿਆਂ ਤੋਂ ਆ ਜੀ।
ਤੇ ਇਹ ਬੁੱਲ ਆਪਣਾ ਹੈ?
ਹਾਂਜੀ, ਇਹ ਕੈਪਟਨ ਆ ਜੀ ਰੋਡਿਆਂ ਵਾਲਾ।
ਕੈਪਟਨ ਰੋਡਿਆਂ ਵਾਲਾ।
ਹਾਂਜੀ।
ਕਿਹੜੇ ਬੁੱਲ ਦਾ ਬੱਚਾ ਜੀ ਇਹ?
ਇਹ ਸਾਡੇ ਕੌਰ ਸਾਹਿਬ ਵਾਲੇ ਰਾਜੇ ਤੋਂ ਆਇਆ ਸੀਗਾ, ਫਰੀਦਕੋਟ ਵਾਲੇ ਤੋਂ, ਵੱਡਾ ਸਾਹਣ।
ਅੱਛਾ।
ਹਾਂ, ਇਹ ਉਹਨਾਂ ਦੀ ਬਲੱਡ ਲਾਈਨ ਚ ਤੁਰੀ ਆਉਂਦੀ ਆ।
ਤੇ ਇਹਨੇ ਲੜੇ ਹੋਣੇ ਮੇਲੇ ਮੁੱਲੇ?
ਹਾਂ, ਇਹ ਪਹਿਲਾਂ ਜਦੋਂ ਬਾਦਲ ਮੇਲੇ ਲਾਉਂਦਾ ਸੀ, ਉਦੋਂ ਦੇ ਬਹੁਤ ਚੈਂਪੀਅਨ ਆ। 2014 ਤੋਂ ਲੈ ਕੇ 2017 ਤਾਈਂ ਇਹਨੇ ਬੈਲਟਾਂ ਜਿੱਤੀਆਂ।
ਧੰਨਵਾਦ ਬਾਈ, ਮਿਹਰਬਾਨੀ, ਸ਼ੁਕਰੀਆ, ਵਧਾਈਆਂ ਤੈਨੂੰ। ਬਹੁਤ ਨਾਮੀ ਸਾਹਣ ਆ ਬਾਈ ਜੀ। ਤੇ BFA ਦਾ ਮੇਲਾ ਧਨੌਲਾ ਲੱਗਿਆ ਹੋਇਆ ਇੱਥੇ, ਵੱਡੀ ਗਿਣਤੀ 'ਚ ਪਹੁੰਚੀਆਂ ਹੋਈਆਂ ਇੱਥੇ ਮੱਝਾਂ, ਗਾਵਾਂ, ਕੱਟੀਆਂ, ਝੋਟੀਆਂ। ਸਾਰੇ ਮੁਕਾਬਲੇ ਲੜਨ ਵਾਲੇ ਜਾਨਵਰ ਪਹੁੰਚੇ ਹੋਏ ਆ। ਤੇ ਮੇਲਾ ਵੀ ਪੂਰਾ ਭਰਿਆ, ਨੀਲੀ ਰਾਵੀ ਦੇ ਤੇ ਮੋਹਰਾ ਦੇ ਮੁਕਾਬਲੇ ਚੱਲ ਰਹੇ ਆ ਬਾਈ ਜੀ। ਗੇੜਾ ਦਵਾ ਦਿੰਦੇ ਆ ਤੁਹਾਨੂੰ ਤੁਰ ਫਿਰ ਕੇ ਮੇਲੇ 'ਚ। ਇੱਧਰ ਤਾਂ ਮੁਕਾਬਲੇ ਹੈਗੇ ਮੋਹਰਾ ਸਾਹਣਾਂ ਦੇ।
ਬਾਕੀ ਠੀਕ ਹੈ ਸਾਰੇ ਚੈੱਕ ਹੋ ਗਏ। ਇੱਕ ਕੱਟਾ ਜਿਹੜਾ ਸੀਗਾ ਵੀਰੇ ਚਾਰ ਦੰਦ ਵਾਲਾ ਲਾਤਾ ਜੀ, ਇਹ ਬਾਹਰ ਕਰ ਲਓ। ਟੋਕਨ ਨੰਬਰ ਦੱਸ ਦਿਓ ਕਿੰਨਾ ਹੈ? 158। ਕੱਟਾ ਦੋ ਦੰਦ ਸੀ, ਉਹ ਦੰਦ ਸੁੱਟ ਗਿਆ ਕੁਦਰਤੀ।
ਵੱਡੀ ਗਿਣਤੀ ਵਿੱਚ ਮੁਕਾਬਲੇ ਚੱਲ ਰਹੇ ਆ ਬਿਊਟੀ ਦੇ। ਮੇਲਾ ਧਨੌਲਾ ਤੇ ਰੌਣਕਾਂ ਲੱਗੀਆਂ ਹੋਈਆਂ।
ਵੀਰੇ ਐਂਟਰੀ ਬੰਦ ਕਰ ਦਿਓ ਹੁਣ। ਸਿਕਿਉਰਿਟੀ ਵਾਲੇ ਵੀਰੇ, ਐਂਟਰੀ ਬੰਦ ਕਰ ਦਿਓ।
ਆਹ ਬੁੱਲ ਬੈਠਾ ਇੱਕ ਬਹੁਤ ਵਧੀਆ।
ਉਹ ਇੱਕ ਬਾਹਰ ਕੱਢਤਾ ਜੀ, ਜਿਹੜਾ ਇੱਕ ਛੱਡਿਆ ਸੀਗਾ।
ਇਹਦੇ ਅੰਦਰ ਦੁੱਧ ਚਵਾਈ ਵਾਲੀਆਂ ਮੱਝਾਂ। ਟਰੈਕਟਰ ਜਿੱਤਿਆ ਮੋਹਰਾ ਦੀ ਮੱਝ ਨੇ 29 ਕਿਲੋ ਦੁੱਧ ਕੱਢ ਕੇ ਬਾਈ ਜੀ, ਉਹ ਵੀ ਆਪਣੇ ਪੇਜ ਤੇ ਵੀਡੀਓ ਪਾਈ ਹੋਈ ਆ। ਸਾਰੀਆਂ ਵੀਡੀਓ ਇਸ ਮੇਲੇ ਦੀਆਂ Bega Sidhu Farm Facebook Punjabi, YouTube ਅੰਗਰੇਜ਼ੀ ਤੇ ਸਾਰੀਆਂ ਪਾਈਆਂ ਹੋਈਆਂ ਬਾਈ ਜੀ। ਉਹ ਨਾਮੀ ਬੁੱਲ ਪਹੁੰਚੇ ਹੋਏ ਆ ਇੱਥੇ। ਨੀਲੀ ਰਾਵੀ ਦਾ ਟੌਪ ਦਾ ਨਗੀਨਾ ਕਹਿ ਸਕਦੇ ਆ। ਦਵਾ ਦਿੰਦੇ ਆ ਗੇੜਾ ਤੁਹਾਨੂੰ, ਆਜੋ ਭਰਾਵੋ। ਆਹ ਦੁੱਧ ਚਵਾਈ ਵਾਲੀਆਂ ਮੱਝਾਂ, ਕਿਸੇ ਨੇ 28, ਕਿਸੇ ਨੇ 24, 25, 26, ਸਾਰੀਆਂ ਨੇ ਦੁੱਧ ਕੱਢਿਆ ਬਾਈ ਜੀ ਚੰਗਾ ਇਹਨਾਂ ਨੇ। ਵੱਡੇ ਵੱਡੇ ਆਰਡਰਾਂ ਵਾਲੀਆਂ ਮੱਝਾਂ ਸਾਰੀਆਂ ਇੱਥੇ। ਇੱਥੇ ਦੁੱਧ ਵਾਲੀਆਂ ਮੱਝਾਂ ਆ ਸੀ ਬਾਈ ਜੀ, ਕੱਲੀ ਕੱਲੀ ਤੇ ਕੈਮਰਾ ਲੱਗਿਆ ਹੋਇਆ ਸੀ। ਆਹ ਦੂਜੇ ਨੰਬਰ ਵਾਲੀ ਮੱਝ ਆ, ਬਹੁਤ ਵਧੀਆ, ਦੂਜੇ ਨੰਬਰ ਤੇ ਆਈ ਹੈ ਮੱਝ ਇਹ।
ਉਸ ਬੰਦੇ ਨੂੰ ਵੀ ਵਾਕਈ ਗੱਲ ਉਹ ਅਕਸੈਪਟ ਕਰਨਾ ਹੀ ਔਖਾ ਹੋ ਜਾਂਦਾ ਇੱਕ ਵਾਰ। ਹੁੰਦਾ ਕੁਝ ਨੂੰ ਟਾਈਮ ਲੱਗਦਾ, ਕਿਸੇ ਨੂੰ 10 ਲੱਗਦਾ, ਕਿਸੇ ਨੂੰ ਘੰਟਾ ਵੀ ਲੱਗ ਜਾਂਦਾ।
ਆ ਜਾਂਦੇ ਆ ਕੰਪੀਟੀਸ਼ਨ ਲੜਨ।
ਤੇ ਪਰ ਅਸੈਪਟ ਕਰਦਾ ਨਾ ਉਹ ਜਿੱਤਦਾ ਜ਼ਰੂਰ ਹੈ। ਕੱਲ ਇੱਕ
ਇਹ ਆ ਦੁੱਧ ਚਵਾਈ ਵਾਲੀਆਂ ਮੱਝਾਂ ਬਾਈ ਜੀ। ਇੱਥੇ ਆ ਸ਼ੈੱਡ ਥੱਲੇ ਦੁੱਧ ਚਵਾਈ ਹੋਈ ਹੈ ਸਾਰੀਆਂ ਮੱਝਾਂ ਦੀ। ਆਹ ਮੋਹਰਾ ਦੀ ਮੱਝ ਆ। ਪਹਿਲੇ ਨੰਬਰ ਵਾਲੀਆਂ ਮੱਝਾਂ ਖੜੀਆਂ ਇੱਥੇ।
ਪਰ ਹਰ ਇੱਕ ਨੂੰ ਖੁਸ਼ ਕਰਨਾ ਕਮੇਟੀ ਅੱਗੇ ਰੱਬ ਦੇ ਵਾਸਤੇ ਗੱਲ
ਆ ਜਿੱਤੀਆਂ ਹੋਈਆਂ ਸਾਰੀਆਂ ਮੇਲਾ ਬਾਈ ਜੀ, ਆ ਦੇਖ ਫੁੱਲ ਲੱਗੇ ਹੋਏ ਆ। ਸਾਰੀਆਂ ਵੀਡੀਓ ਇਹਨਾਂ ਦੀ ਕੱਲੀ ਕੱਲੇ ਦੀ ਵੀਡੀਓ ਆਪਣੇ ਚੈਨਲ Bega Sidhu Farm ਤੇ ਪਾਈ ਹੋਈ ਆ। ਵੀ ਪਹਿਲੇ ਨੰਬਰ ਤੇ ਆਈ ਹੋਈ ਆ ਝੋਟੀ।
ਕਿੰਨਾ ਬੰਦੋਬਸਤ, ਕਿੰਨਾ ਸਟ੍ਰੈਸ ਲੈ ਕੇ ਇਹ ਕੰਪੀਟੀਸ਼ਨ ਕਰਾਏ ਜਾਂਦੇ ਆ।
ਸਾਰੀ ਮੱਝ ਦੀ, ਸਾਰੇ ਬੁੱਲਾਂ ਦੀ ਕੱਲੇ ਕੱਲੇ ਵੀਡੀਓ ਆਪਣੇ ਚੈਨਲ ਤੇ ਪਾਈ ਹੋਈ ਆ। ਬੁੱਲ ਵੀ ਬਾਈਆਂ ਦਾ ਦੂਜੇ ਨੰਬਰ ਤੇ ਆਇਆ ਨੀਲੀ ਰਾਵੀ ਦਾ।
ਜਾਨਵਰ ਨੂੰ ਜੱਜ ਕਰ ਰਿਹਾ, ਉਹ ਜੱਜ ਜਾਣਦਾ ਤੇ ਜਿਹਦੀ ਆਪਦੇ ਜਾਨਵਰ ਨੂੰ
ਚੰਗੇ ਟੌਪ ਦੇ ਨਗੀਨੇ ਪਹੁੰਚੇ ਹੋਏ ਆ। ਆ ਖੜੇ ਆ ਸਾਰੇ ਜਿੱਤੇ, ਆ ਵੀ ਜਿੱਤਿਆ ਹੋਇਆ ਬਾਈ ਜੀ। ਹੁਣ ਕੱਲੀ ਕੱਲੀ ਦੀ ਵੀਡੀਓ ਆਪਣੇ ਚੈਨਲ Bega Sidhu Farm ਤੇ ਪਾਈ ਹੋਈ ਹੈ, ਜਾ ਕੇ ਦੇਖ ਸਕਦੇ ਹੋ। ਤਿੰਨੇ ਚਾਰੇ ਇਕੱਠੇ ਆ ਜਿੱਤੇ ਹੋਏ ਆ। ਕੱਲ ਪਾਈ ਸੀ ਵੀਡੀਓ ਇਹਨਾਂ ਦੀ, ਉਹ ਵੀ ਆਪਣੇ ਪੇਜ ਤੇ ਪਈ ਆ। ਅਰੇ ਬੁੱਲ ਜੇਤੂ ਆ ਇਹ। ਸਾਰੇ ਵੀਰਾਂ ਦਾ ਧੰਨਵਾਦ, ਮਿਹਰਬਾਨੀ, ਸ਼ੁਕਰੀਆ। ਆ ਖੜਾ ਬੁੱਲ, ਚੰਗਾ ਬੁੱਲ ਆ ਖੜਾ। ਨੀਲੀ ਰਾਵੀ ਦਾ ਪੂਰਾ ਬੁੱਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।